ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਕ ਵੀਡੀਓ ਬਣਾ ਰਿਹਾ ਜਿਹੜੇ ਵੀਰ ਭਰਾਵਾਂ ਨੂੰ Erectile Dysfunction ਦੀ ਦਿੱਕਤ ਆ, ED ਦੀ ਪ੍ਰੋਬਲਮ ਆ। ਮਤਲਬ ਕਿ ਤੁਸੀਂ ਆਪਣੇ ਪਾਰਟਨਰ ਨਾਲ ਸੰਬੰਧ ਬਣਾਉਂਦੇ ਹੋ ਪਰ ਤੁਹਾਡਾ ਲਿੰਗ ਤੁਹਾਡਾ ਸਾਥ ਨਹੀਂ ਦਿੰਦਾ, ਲਿੰਗ ਪ੍ਰੋਪਰ ਤਣਾਅ ਦੇ ਵਿੱਚ ਨਹੀਂ ਆਉਂਦਾ ਤੇ ਜਦੋਂ ਤੁਸੀਂ ਇੱਕ ਵਾਰ ਆਪਣੇ ਪਾਰਟਨਰ ਨਾਲ ਸੰਬੰਧ ਬਣਾਉਂਦੇ ਹੋ ਤੇ ਦੂਜੀ ਵਾਰ ਤੁਹਾਡਾ ਮਨ ਨਹੀਂ ਕਰਦਾ। ਉਹਨਾਂ ਵੀਰ ਭਰਾਵਾਂ ਲਈ ਅੱਜ ਮੈਂ ਇੱਕ ਨੁਸਖਾ ਦੱਸਣ ਲੱਗਿਆ। ਸਰਦੀਆਂ ਦਾ ਟਾਈਮ ਆ, ਹੁਣ ਹੀ ਨੁਸਖਾ ਲਿਓ ਤੁਸੀਂ ED ਵਾਲਾ, ਕਿਉਂਕਿ ਬਹੁਤ ਵੀਰ ਭਰਾ ਇੱਕ ਕੁਐਸਚਨ ਕਰਦੇ ਆ ਕਈ ਵਾਰ ਕਮੈਂਟਾਂ ਤੇ ਵੀ, ਕਾਲ ਤੇ ਵੀ, ਵੀ ਯਾਰ ਵੀਰ ਕੀ ਅਸੀਂ ਇਹ ਨੁਸਖਾ ਗਰਮੀਆਂ 'ਚ ਖਾ ਸਕਦੇ ਆ ਜਾਂ ਸਰਦੀਆਂ 'ਚ? ਇਹ ਸਿਰਫ ਜਿਹੜਾ ਨੁਸਖਾ ਬੋਲਣ ਲੱਗੇ ਇਹ ਸਿਰਫ ਸਰਦੀਆਂ ਵਾਲਾ ਵਾ, ਇਹਨੂੰ ਸਰਦੀਆਂ ਦੇ ਵਿੱਚ ਹੀ ਖਾਣਾ। ਤੇ ਜਿਹੜਾ ਮੈਂ ਹੁਣ ਤੁਹਾਨੂੰ ਨੁਸਖਾ ਇਹ ਦੱਸੂਗਾ, ਇਹਨੂੰ ਨੋਟ ਕਰ ਲਓ। ਇਹਨੂੰ ਤੁਸੀਂ ਬਾਜ਼ਾਰ ਤੋਂ ਲਿਆ ਕੇ ਖੁਦ ਵੀ ਖਾ ਸਕਦੇ ਹੋ ਬਣਾ ਕੇ। ਜੇਕਰ ਤੁਹਾਨੂੰ ਨਹੀਂ ਕਿਤੋਂ ਅਵੇਲੇਬਲ ਹੋਊਗਾ ਤਾਂ ਤੁਸੀਂ ਸਾਡੇ ਸੰਸਾਰ ਵੈਦਯਾ 'ਚ ਵੀ ਕਾਲ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਲੈਣਾ ਕੀ ਆ? ਤੁਸੀਂ ਰੂਮੀ ਮਸਤੰਗੀ ਲੈਣੀ ਹੈ ਇਹਦੇ ਵਿੱਚ 30 ਗ੍ਰਾਮ, ਜੈਫਲ ਲੈਣਾ ਤੁਸੀਂ ਇਹਦੇ ਵਿੱਚ 10 ਗ੍ਰਾਮ, ਇਲਾਇਚੀ ਦਾਣਾ ਲੈਣਾ ਤੁਸੀਂ ਇਹਦੇ ਵਿੱਚ 20 ਗ੍ਰਾਮ, ਤੁਸੀਂ ਨਾਲ ਕੇਸਰ ਲੈਣਾ, ਕੇਸਰ ਤੁਸੀਂ ਲੈਣਾ 500 ਮਿਲੀਗ੍ਰਾਮ, 500 ਮਿਲੀਗ੍ਰਾਮ ਕੇਸਰ ਲੈਣਾ, ਥੋੜ੍ਹਾ ਜਿਹਾ ਦੇਖ ਕੇ ਵਧੀਆ ਕੁਆਲਿਟੀ ਦਾ ਲਿਓ। ਨਾਲੇ ਤੁਸੀਂ ਲੈਣੀ ਆ ਦਾਰਚੀਨੀ, ਦਾਰਚੀਨੀ ਤੁਸੀਂ ਲੈਣੀ ਆ 30 ਗ੍ਰਾਮ, ਲੌਂਗ ਲੈਣੇ ਆ, ਲੌਂਗ ਲੈਣੇ ਆ ਤੁਸੀਂ 20 ਗ੍ਰਾਮ, ਨਾਲ ਤੁਸੀਂ ਮਘਾਂ ਲੈਣੀ ਆ, ਮਘਾਂ ਲੈਣੀ ਆ ਤੁਸੀਂ 30 ਗ੍ਰਾਮ, ਸਾਲਮ ਪੰਜਾ ਲੈਣਾ ਤੁਸੀਂ, ਸਾਲਮ ਪੰਜਾ ਲੈਣਾ ਤੁਸੀਂ 50 ਗ੍ਰਾਮ, ਨਾਲ ਤੁਸੀਂ ਜਵਿੱਤਰੀ ਲੈਣੀ ਆ, ਜਵਿੱਤਰੀ ਵੀ 50 ਗ੍ਰਾਮ, ਨਾਲ ਤੁਸੀਂ ਜੜ ਪਾਨ ਲੈਣੀ ਆ, ਜੜ ਪਾਨ ਤੁਸੀਂ ਲੈਣੀ ਆ 50 ਗ੍ਰਾਮ, ਨਾਲ ਤੁਸੀਂ ਖਰਾਤੀਨ ਲੈਣੀ ਆ, ਖਰਾਤੀਨ ਪਾਇਓ ਇਹਦੇ ਵਿੱਚ ਤੁਸੀਂ 20 ਗ੍ਰਾਮ, ਠੀਕ ਆ। ਨਾਲ ਤੁਸੀਂ ਕਾਲੀ ਜੀਰੀ ਲੈਣੀ ਆ, ਕਾਲੀ ਜੀਰੀ ਤੁਸੀਂ ਲੈਣੀ ਆ 10 ਗ੍ਰਾਮ, ਨਾਲ ਤੁਸੀਂ ਤੁਲਸੀ ਦੇ ਬੀਜ ਪਾਉਣੇ ਆ, ਤੁਲਸੀ ਦੇ ਬੀਜ ਪਾਉਣੇ ਆ ਤੁਸੀਂ 50 ਗ੍ਰਾਮ। ਇਹਦੇ ਵਿੱਚ ਤੁਸੀਂ ਸ਼ੁੱਧ ਕੁਚਲਾ ਪਾਉਣਾ, ਸ਼ੁੱਧ ਕੁਚਲਾ ਤੁਸੀਂ ਪਾਉਣਾ 20 ਗ੍ਰਾਮ, ਨਾਲ ਇਹਦੇ ਵਿੱਚ ਤੁਸੀਂ ਪਾਉਣੀ ਆ ਭੁਲਾਵੇ ਭਸਮ, ਉਹ ਪਾਉਣੀ ਆ ਤੁਸੀਂ 5 ਗ੍ਰਾਮ, ਨਾਲ ਇਹਦੇ ਵਿੱਚ ਤੁਸੀਂ ਪਾਉਣੀ ਆ ਬੀਰ ਬੂਟੀ, ਬੀਰ ਬੂਟੀ ਪਾਉਣੀ ਆ ਤੁਸੀਂ ਇਹਦੇ ਵਿੱਚ 20 ਗ੍ਰਾਮ। ਜਿਹੜੇ ਥੋੜ੍ਹੇ ਜਿਹੇ ਭਰਾ ਆਪਣੇ ਸ਼ੌਕੀਨ ਨੇ, ਕਹਿੰਦੇ ਆ ਵੀ ਉਹਨਾਂ ਨੂੰ ਪਤਾ ਹੀ ਆ ਥੋੜ੍ਹਾ ਜਿਹਾ ਇਸ ਚੀਜ਼ ਬਾਰੇ ਵੀ ਜੌਹਰ ਖੁਸ਼ੀਆ ਕੀ ਹੁੰਦਾ, ਜੌਹਰ ਖੁਸ਼ੀਆ ਤੁਸੀਂ 20 ਗ੍ਰਾਮ ਪਾਉਣਾ, ਠੀਕ ਹੈ ਜੀ। ਇਹ ਸਾਰਾ ਨੁਸਖਾ ਤੁਸੀਂ ਪੀਸ ਲੈਣਾ, ਬਣਾ ਲੈਣਾ, ਬਣਾ ਕੇ ਇਹਦਾ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ ਤੁਸੀਂ ਲੈਣਾ ਵਾ ਠੰਡੇ ਦੁੱਧ ਨਾਲ, ਠੀਕ ਆ। ਤੁਹਾਡੇ ਪੇਟ ਦੀ ਥੋੜ੍ਹੀ ਜਿਹੀ ਮਜ਼ਬੂਤੀ ਹੋਣ ਲੱਗ ਜੂ, ਜਿਨ੍ਹਾਂ ਦੇ ਗੈਸ ਕਬਜ਼ ਦੀ ਜ਼ਿਆਦਾ ਸ਼ਿਕਾਇਤ ਰਹਿੰਦੀ ਹੈ ED ਦੇ ਨਾਲ ਨਾਲ, ਉਹਨਾਂ ਦੀ ਉਹ ਪ੍ਰੋਬਲਮ ਵੀ ਸੋਲਵ ਹੋਊਗੀ। ਤੁਸੀਂ ਇਹ ਨੁਸਖੇ ਨੂੰ ਅਪਣਾ ਕੇ ਦੇਖੋ, ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਫਰਕ ਪੈ ਜਾਊਗਾ। ਬਾਕੀ ਜੇਕਰ ਤੁਹਾਡੇ ਤੋਂ ਇਹ ਨੁਸਖਾ ਨਹੀਂ ਬਣਦਾ ਤਾਂ ਤੁਸੀਂ ਸਾਡੇ ਸੰਸਾਰ ਵੈਦਯਾ ਦੇ ਵਿੱਚ ਕਾਲ ਕਰਕੇ ਸਾਡੇ ਤੋਂ ਇਹ ਨੁਸਖਾ ਮੰਗਵਾ ਸਕਦੇ ਹੋ। ਨੰਬਰ ਸਾਡਾ ਨੋਟ ਕਰ ਲਓ, 79738 33275, ਇਹ ਵੀ ਸਾਡਾ ਨੰਬਰ ਆ। 79734 19058, ਇਹ ਵੀ ਸਾਡਾ ਨੰਬਰ ਆ। ਇਹ ਦੋਵਾਂ ਨੰਬਰਾਂ ਤੋਂ ਤੁਸੀਂ ਕਿਸੇ ਵੀ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰਕੇ ਤੁਸੀਂ ਇਹ ਨੁਸਖਾ ਸਾਡੇ ਤੋਂ ਮੰਗਵਾ ਸਕਦੇ ਹੋ। ਅਸੀਂ ਇਹ ਤੁਹਾਨੂੰ ਇੱਦਾਂ ਰਾਅ ਮਟੀਰੀਅਲ 'ਚ ਵੀ ਪ੍ਰੋਵਾਈਡ ਕਰਵਾ ਦਾਂਗੇ ਜੇਕਰ ਤੁਸੀਂ ਆਪ ਬਣਾਉਣੀ ਆ ਘਰੇ ਦਵਾਈ। ਜੇ ਤੁਸੀਂ ਸਾਡੇ ਤੋਂ ਬਣੀ ਹੋਈ ਲੈਣੀ ਆ ਤਾਂ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ।
ਇਹ ਬਹੁਤ ਹੀ ਵਧੀਆ ਤੇ ਕਾਰਗਰ ਸਿੱਧ ਹੁੰਦਾ ਨੁਸਖਾ ਜਿਨ੍ਹਾਂ ਨੂੰ ED ਦੀ ਦਿੱਕਤ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸੰਸਾਰ ਵੈਦਯਾ ਦਾ ਇਹੀ ਨਾਰਾ, ਬਣਾਂਗੇ ਅਸੀਂ ਮਰੀਜ਼ਾਂ ਦਾ ਸਹਾਰਾ।